amritsar ਦੇ ਸੁਲਤਾਨਵਿੰਡ ਰੋਡ ਤੇ ਤੇਜ਼ਨਗਰ ਵਿੱਚ ਇੱਕ ਵਿਆਹੀ ਮਹਿਲਾ ਨਾਲ ਉਸੀ ਦੀ ਗਲੀ ਵਿੱਚ ਰਹਿਣ ਵਾਲੇ ਨੌਜਵਾਨ ਵੱਲੋਂ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਹੈ। ਤੇ ਜਦੋਂ ਉਸ ਮਹਿਲਾ ਦੇ ਸਹੁਰੇ ਨੇ ਉਸ ਨੌਜਵਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਅਠਾਹਠ ਸਾਲ ਦੇ ਬਜ਼ੁਰਗ ਸਹੁਰੇ ਦੀ ਕੁੱਟਮਾਰ ਕਰ ਦਿੱਤੀ ਤੇ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਜ਼ੁਰਗ ਨਾਲ ਉਹ ਨੌਜਵਾਨ ਮਾਰ ਕੁਟਾਈ ਕਰ ਰਿਹਾ ਹੈ। ਪੀੜਤਾ ਨੇ ਦੱਸਿਆ ਕਿ ਉਸਦੇ ਵਿਆਹ ਨੂੰ ਸੱਤ ਸਾਲ ਹੋ ਚੁੱਕੇ ਨੇ ਤੇ ਪਿਛਲੇ ਦੋ ਸਾਲਾਂ ਤੋਂ ਗਲੀ ਵਿੱਚ ਰਹਿਣ ਵਾਲਾ ਨੌਜਵਾਨ ਉਸ ਨਾਲ ਛੇੜਛਾੜ ਕਰ ਰਿਹਾ ਸੀ। ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਪਰਿਵਾਰ ਵਾਲਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਕੁੱਟਮਾਰ ਤੇ ਉਤਰ ਆਇਆ। ਹੁਣ ਪਰਿਵਾਰ ਵਾਲਿਆਂ ਨੇ ਆਪਣੀ ਜਾਨ ਨੂੰ ਖਤਰਾ ਦੱਸਦੇ ਹੋਏ ਇਨਸਾਫ ਦੀ ਮੰਗ ਕੀਤੀ ਹੈ।
ਮੇਰੇ ਨਾਲ ਦੋ ਸਾਲ ਹੋ ਗਏ, ਮਤਲਬ ਵਿਸ਼ਕਰਮ ਨਾ- ਅ, ਵਿਸ਼ਕਰਮ ਜੋਤ ਨਾਂ ਦਾ ਜੋਤਾ ਲੜਕਾ ਦੋ ਸਾਲ ਹੋ ਗਏ ਗੰਦੀਆਂ ਹਰਕਤਾਂ ਮੇਰੇ ਨਾਲ ਕਰਦਾ ਪਿਆ। ਤੇ ਮੈਂ ਆਪਣੇ ਘਰਦਿਆਂ ਨਾਲ ਵੀ ਦੱਸਿਆ ਕਿ ਇਸ ਤਰ੍ਹਾਂ ਉਹਨੂੰ ਉਹਨੂੰ ਵਾਰ ਕਿੰਨੀ ਵਾਰੀ ਵਾਰਨਿੰਗ ਦਿੱਤੀ ਗਈ ਹੈ, ਪਰ ਉਹ ਬਾਜ਼ ਨਹੀਂ ਆਉਂਦਾ। ਤੇ ਮਤਲਬ ਥੋੜ੍ਹੇ ਦਿਨ ਹੋਏ, ਮੈਂ ਆਪਣੇ ਬੇਟੇ ਨੂੰ ਲੈ ਕੇ ਥੱਲੇ ਨੀਚੇ ਲੈਣ ਗਈ ਹਾਂ ਆਪਣੇ ਗੇਟ 'ਤੇ, ਤੇ ਉਹਨੇ ਮਤਲਬ ਬਾ ਮੈਨੂੰ ਵੇਖ ਕੇ ਫਿਰ ਗੰਦੀਆਂ ਹਰਕਤਾਂ ਕੀਤੀਆਂ। ਤੇ ਉਸ ਤੋਂ ਬਾਅਦ ਮੇਰੇ ਡੈਡੀ ਨੇ ਵੀ ਉਹਨੂੰ ਪੁੱਛਿਆ ਕਿ ਬੇਟਾ, ਤੂੰ ਇਸ ਤਰ੍ਹਾਂ ਕਿਉਂ ਕਰਦਾ ਪਿਆ? ਤੇ ਉਹਨੇ ਮਤਲਬ ਡੈਡੀ ਦੇ ਕਿਹਾ ਪੁੱਛਣ ਤੇ ਉਹਨੂੰ ਫਿਰ ਮਤਲਬ ਡੈਡੀ ਨੂੰ ਮਤਲਬ ਹੱਥੀਂ ਪਿਆ, ਇਸ ਤਰ੍ਹਾਂ ਕੁੱਟਣ ਲੱਗ ਪਿਆ। ਉੱਥੇ ਮਾਰ ਕੁੱਟ ਕਾਫੀ ਹੱਥੀਂ ਪਿਆ ਉਹਨਾਂ ਦੇ, ਤੇ ਇੱਦਾਂ ਕਾਫੀ ਝਗੜਾ ਕੀਤਾ ਉਹਨੇ। ਮੈਂ ਆਪਣੇ ਘਰ ਕਿਤੇ ਵੀ ਜਾਂਦੀ ਹਾਂ, ਮਗਰ ਮੇਰਾ ਪਿੱਛਾ ਕਰਦਾ। ਉਹਨੇ ਮਤਲਬ ਸਾਰੀ ਮਤਲਬ ਮੁਹੱਲੇ ਵਿੱਚ ਮੈਨੂੰ ਬਹੁਤ ਜ਼ਿਆਦਾ ਹੀ ਮੇਰਾ ਨਿਕਲਣਾ ਜੀਣਾ ਹਰਾਮ ਕੀਤਾ ਹੈ ਉਹਨੇ ਆ ਮੇਰਾ।
ਇਸ ਬਾਰੇ ਕਦੇ ਆਪਣੇ ਪਰਿਵਾਰ ਨੂੰ ਦੱਸਿਆ ਤੁਸੀਂ?
ਹਾਂਜੀ, ਦੱਸਿਆ।
ਫਿਰ?
ਤੇ ਉਹਨਾਂ ਨੂੰ ਸਮਝਾਇਆ ਵੀ ਆ, ਮੇਰੇ ਡੈਡੀ ਜੀ ਨੇ, ਮੰਮੀ ਜੀ ਨੇ ਵੀ ਸਮਝਾਇਆ ਕਿ ਬੇਟਾ, ਤੂੰ ਇਸ ਤਰ੍ਹਾਂ ਨਾ ਕਰ, ਚੰਗਾ ਨਹੀਂ ਲੱਗਦਾ। ਤੇ ਉਹ ਮਤਲਬ ਉਹਨੂੰ ਕੋਈ ਮਤਲਬ ਅਸਰ ਹੀ ਨਹੀਂ ਗਾ।
ਹੁਣ ਕੀ ਹੋਇਆ ਉਸ ਨਾਲ?
ਐ ਮਤਲਬ ਥੋੜ੍ਹੇ ਦਿਨ ਹੋਏ, ਪੰਜ ਤਰੀਕ ਦੀ ਗੱਲ ਹੈ, ਸ਼ੁੱਕਰਵਾਰ ਦੀ। ਮੈਂ ਆਪਣੇ ਬੇਟੇ ਨੂੰ ਲੈਣ ਨੀਚੇ ਫੈਕਟਰੀ ਗਈ ਹਾਂ ਤੇ ਉਸ ਤੋਂ ਬਾਅਦ ਉਹਨੇ ਮਤਲਬ ਉੱਥੇ ਖਲੋਤਾ ਹੋਇਆ ਸੀ ਮੋੜ 'ਤੇ, ਤੇ ਮਤਲਬ ਉਹਨੇ ਦਾ ਤੇ ਮੈਨੂੰ ਵੇਖ ਕੇ ਮਤਲਬ ਗੰਦੀਆਂ ਹਰਕਤਾਂ ਫਿਰ ਕੀਤੀਆਂ। ਤੇ ਡੈਡੀ ਵੀ ਅੰਦਰ ਫੈਕਟਰੀ ਬੈਠੇ ਹੋਏ ਸੀ ਤੇ ਮੁੱਛਾਂ ਨੂੰ ਵੱਟ ਦੇਣ ਲੱਗ ਪਿਆ, ਬਾਹਾਂ ਤਾਂਹ ਕਰਨ ਲੱਗ ਪਿਆ। ਤੇ ਡੈਡੀ ਨੇ ਅੰਦਰੋਂ ਵੇਖ ਕੇ ਉਹ ਬਾਹਰ ਗਏ ਤੇ ਡੈਡੀ ਨੇ ਪੁੱਛਿਆ ਇਸ ਤਰ੍ਹਾਂ ਤੂੰ ਕਿਉਂ ਕੀਤਾ ਇਹਨੂੰ ਵੇਖ? ਕਹਿੰਦਾ ਮਤਲਬ ਡੈਡੀ ਨੇ ਡੈਡੀ ਦੇ ਹੱਥੀਂ ਪੈ ਗਿਆ ਫਿਰ। ਉਹਨੇ ਕਾਫੀ ਡਰਿੰਕ ਕੀਤੀ ਹੋਈ ਸੀ ਨਾਲੇ।
ਇਸ ਇਸ ਬਾਰੇ ਪੁਲਿਸ ਨੂੰ ਦੱਸਿਆ ਤੁਸੀਂ?
ਗਾਲਾਂ ਕੱਢਣ ਲੱਗ ਪਿਆ ਡੈਡੀ ਨੂੰ।
ਪੁਲਿਸ ਨੂੰ ਦੱਸਿਆ ਤੁਸੀਂ ਇਸ ਬਾਰੇ?
ਹਾਂਜੀ, ਪੁਲਿਸ ਨੂੰ ਦੱਸਿਆ, ਪਰ ਉਹ ਕੋਈ ਕਾਰਵਾਈ ਮਤਲਬ ਨਹੀਂ ਕਰਦੇ ਪਏ।
ਮੇਰੀ ਨੂੰਹ ਹੈ ਜੀ, ਜਸਪ੍ਰੀਤ ਕੌਰ ਉਹਦਾ ਨਾਂ ਆ, ਤੇ ਉਹਦੇ ਨਾਲ ਇਹ ਮਤਲਬ ਗਲਤ ਹਰਕਤਾਂ ਕਰਦਾ ਦੋ ਸਾਲ ਤੋਂ, ਤੇ ਅਸੀਂ ਇਹਨੂੰ ਵਿੱਚ ਸਮਝਾਇਆ ਵੀ ਹੈ ਬੜਾ, ਕਿਉਂਕਿ ਸਾਡਾ ਆਪਸ ਵਿੱਚ ਪਿਆਰ ਬੜਾ ਸੀ। ਅਸੀਂ ਕਿਹਾ ਝਗੜਾ ਨਾ ਵਧੇ, ਲੇਕਿਨ ਸਮਝਾਉਂਦਿਆਂ ਸਮਝਾਉਂਦਿਆਂ ਵੀ ਉਹਨੂੰ ਮਤਲਬ ਕੋਈ ਸਮਝ ਨਹੀਂ ਲੱਗੀ। ਜਦੋਂ ਉਹਦਾ ਦਿਲ ਕਰਦਾ, ਉਹ ਸਾਡੇ ਨਾਲ ਗਲਤ ਹਰਕਤਾਂ ਕਰਦਾ, ਤੇ ਐਰਕਾਂ ਤੋਂ ਉਹਨੇ ਇਹੋ ਜਿਹੀ ਗਲਤ ਹਰਕਤ ਕਰਤੀ, ਮੇਰੇ ਗਲ ਹੀ ਪੈ ਗਿਆ। ਇਹ ਮੈਨੂੰ ਗਾਲਾਂ ਬਹੁਤ ਕੱਢੀਆਂ ਜਿਹੜੀਆਂ ਸੁਣਨ ਯੋਗ ਨਹੀਂ ਹਨ। ਤੇ ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਸਾਡੀ ਨੂੰਹ ਬਾਹਰ ਅੰਦਰ ਵੀ ਜਾਂਦੀ ਹੈ, ਉਹਦੇ ਪਿੱਛਾ ਵੀ ਕਰਦਾ, ਤੇ ਇਹ ਸਾਨੂੰ ਉਹਦੇ ਤੋਂ ਜਿਹੜੀ ਹੈ ਇਨਸਾਫ ਦਵਾਇਆ ਜਾਵੇ।
ਉਹ ਖਤਰਾ ਹੈ।
ਸਾਡੇ ਕੋਲ ਖਤਰਾ ਬਹੁਤ ਹੈ, ਉੱਥੋਂ ਕੋਈ ਸੱਟ ਫੇਟ ਲਾ ਦੇਵੇ। ਅਸੀਂ ਮੈਂ ਅਠਾਹਠ ਸਾਲ ਦਾ ਹੈਗਾ ਜੀ ਇਸ ਵੇਲੇ, ਤੇ ਉਹਦਾ ਤੇ ਮੇਰਾ ਕੀ ਮੁਕਾਬਲਾ।
ਇਸ ਬਾਰੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਤੁਸੀਂ?
ਹਾਂਜੀ, ਪੁਲਿਸ ਪ੍ਰਸ਼ਾਸਨ ਕੋਲ ਗਏ ਸਾਂ ਜੀ, ਉਹਨਾਂ ਨੇ ਸਾਨੂੰ ਡੱਟ ਕੱਟ ਕੇ ਦਿੱਤਾ ਸੀ, ਤੇ ਉਹ ਅਜੇ ਉੱਥੇ ਸਾਡੀ ਰਿਪੋਰਟ ਜਿਹੜੀ ਆ ਪੈਂਡਿੰਗ ਆ, ਉਹ ਇੱਕ ਅੱਧਾ ਦਿਨ ਚ ਆ ਜਾਏਗੀ।
ਕੀ ਚਾਹੁੰਦੇ ਹੋ ਤੁਸੀਂ?
ਤੇ ਅਸੀਂ ਚਾਹੁੰਦੇ ਜੋ ਉੱਤੇ ਮੁੰਡੇ ਤੇ ਪਰਚਾ ਹੋਵੇ, ਇਹ ਜਿਹੜੀਆਂ ਅਸ਼ਲੀਲ ਹਰਕਤਾਂ ਕਰਦਾ, ਸਾਡੀ ਨੂੰਹ ਦੇ ਮਗਰ ਜਾਂਦਾ, ਇਹ ਕਿਉਂ ਜਾਂਦਾ, ਇਹਨੂੰ ਕੀ ਅਧਿਕਾਰ ਹੈ?
ਇਸ ਸੰਬੰਧੀ ਜਦੋਂ ਪੁਲਿਸ ਤੋਂ ਉਹਨਾਂ ਦਾ ਪੱਖ ਜਾਣਨਾ ਚਾਹਿਆ ਤਾਂ ਪੁਲਿਸ ਇਸ ਮਾਮਲੇ ਨੂੰ ਕੁਝ ਹੋਰ ਹੀ ਰੰਗ ਦੇਣ ਵਿੱਚ ਜੁਟ ਗਈ। ਸ਼ਿਕਾਇਤਕਰਤਾ ਤੇ ਪੁਲਿਸ ਨੂੰ ਵਿਸ਼ਵਾਸ ਹੀ ਨਹੀਂ। ਉਹਨਾਂ ਕਿਹਾ ਕਿ ਬਾਬਾ ਸਿੰਘ ਤੇ ਨੌਜਵਾਨ ਰਣਜੋਤ ਵਿਚਾਲੇ ਆਪਸੀ ਝਗੜਾ ਸੀ, ਜਿਸ ਵਜ੍ਹਾ ਨਾਲ ਇਹ ਘਟਨਾ ਹੋਈ ਤੇ ਜੇਕਰ ਕੋਈ ਛੇੜਛਾੜ ਵਾਲੀ ਗੱਲ ਹੈ ਤਾਂ ਮੁਕੰਮਲ ਜਾਂਚ ਕਰਦੇ ਹੋਏ ਕਾਰਵਾਈ ਕੀਤੀ ਜਾਵੇਗੀ।
ਇਹ ਇੱਕ ਤੇਜ ਨਗਰ ਚ ਰਣਜੋਤ ਸਿੰਘ ਜੋਤਾ ਤੇ ਬਾਵਾ ਸਿੰਘ, ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਦੋਨਾਂ ਦੇ ਕੋ ਗੁੱਝੀਆਂ ਸੱਟਾਂ ਲੱਗੀਆਂ ਸੀਗੀਆਂ। ਸਾਡੇ ਕੋਲੋਂ ਇਹਨਾਂ ਨੇ ਡਾਕਟ ਲਿਆ ਹੈ ਔਰ ਐਮ ਐਲ ਆਰ ਇਹਨਾਂ ਦੀ ਸਾਨੂੰ ਪਹੁੰਚ ਚੁੱਕੀ ਆ। ਤਿੰਨ ਸੌ ਤੇਈ ਦੀਆਂ ਸੱਟਾਂ ਨੇ ਦੋਵਾਂ 'ਚ ਔਰ ਦੋਨੋਂ ਹੀ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਨੇ। ਅਸੀਂ ਇਹ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਦੌਰਾਨ ਜੋ ਅਸਲੀਅਤ ਹੋਊਗੀ, ਉਹਦੇ ਮੁਤਾਬਕ ਅਸੀਂ ਕਾਨੂੰਨਨ ਕਾਰਵਾਈ ਜਿਹੜੀ ਅਮਲ 'ਚ ਲਿਆਵਾਂਗੇ।
ਜਸਪ੍ਰੀਤ ਆਂਦੀ ਹੈ ਕਿ ਮੈਨੂੰ ਛੇੜਦਾ ਸੀ ਮੁੰਡਾ, ਉਸ ਤੋਂ ਲੜਾਈ ਹੋਈ ਹੈ ਜੀ, ਕੀ ਮਸਲਾ?
ਇਹ ਗੱਲ ਅਜੇ ਸਾਡੀ ਵੈਰੀਫਿਕੇਸ਼ਨ ਤਫਤੀਸ਼ ਦਾ ਹਿੱਸਾ ਹੈ ਜੀ। ਫਿਲਹਾਲ ਜਿਹੜਾ ਸਾਨੂੰ ਅਸੀਂ CCTV footage ਉੱਥੇ ਲਈਆਂ ਵਾ ਜਾਂ ਇਹੋ ਜਿਹੀ ਕੋਈ ਗੱਲਬਾਤ ਆ, ਉਹਦੇ ਮੁਤਾਬਕ ਅਜੇ ਸਾਡੀ ਤਫਤੀਸ਼ 'ਚ ਇਹ ਗੱਲ ਸਾਹਮਣੇ ਨਹੀਂ ਆਈ। ਜੇ ਅਗਰ ਆਏਗੀ ਤੇ ਇਹ ਦੋਸ਼ ਸਾਬਤ ਹੁੰਦੇ ਨੇ ਤੇ ਇਹਨਾਂ ਮੁਤਾਬਕ ਵੀ ਉਹਨਾਂ ਤੇ ਕਾਰਵਾਈ ਕਰਾਂਗੇ।
ਵੈਸੇ ਤਾਂ ਆਏ ਦਿਨ ਸਰਕਾਰਾਂ ਮਹਿਲਾ ਸੁਰੱਖਿਆ ਨੂੰ ਲੈ ਕੇ ਦਾਅਵੇ ਕਰਦੀਆਂ ਨੇ, ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਤਾਂ ਪਤਾ ਚੱਲ ਹੀ ਜਾਂਦਾ ਹੈ ਕਿ ਅਸਲੀਅਤ ਕੀ ਹੈ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।